ਹਾਂ, ਹੋ ਗਈ ਦੀ ਗੱਲ।
ਮੈਂ ਲਾਉਂਗਾ। ਕੀ ਗਾਣਾ?
ਕੀ?
ਗਾਣਾ।
ਕੀ?
ਖੜ ਜਾ ਦੋ ਮਿੰਟ।
ਗਾਣਾ।
ਗਾਣਾ।
ਖੜ ਜਾ, ਖੜ ਜਾ, ਖੜ ਜਾ।
ਲਾ ਲਾਂਗੇ ਦੋ ਸੌ ਪਚਾਨਵੇਂ।
ਕਿਹੜੇ ਲਾਉਣਾ ਹੈਗਾ?
ਮੌਤ ਤੋਂ
ਚੱਲ ਪਿਆ, ਖੜ ਜਾ, ਖੜ
ਗਿਆ।
ਖੜ ਜਾ। ਬੋਲੋ ਯਾਰ ਉਹਦੇ ਵਿੱਚ ਜਗ੍ਹਾ ਫਿਰ। ਚੱਲ ਤਾਜਵੀਰ,
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੱਟ ਚੱਠਾ ਦੇ ਨਿਊ ਲਾਈਵ ਤੇ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਹੋਰ ਕਿਵੇਂ ਹੋ? ਆ ਤਾਜਵੀਰ ਨਾਲ ਗੱਲ ਕਰ ਲਓ ਜੀ ਇੱਧਰ।
ਚੱਲ ਤਾਜਵੀਰ,
ਕੀ ਬੋਲਾਂ?
ਬੋਲੋ ਕੁਛ ਮਰਜੀ।
ਸੁਣਾ ਦੇ ਗੀਤ ਗੂਤ ਸੁਣਾ ਦੇ।
ਸੱਠ ਲੱਖ ਵਾਲਾ ਤਾਂ ਦਿਨਾਂ ਦੀ ਪਿੱਛੇ ਦਿੱਤਾ ਏ, ਸਾਲ ਨੂੰ ਕਰੋੜ ਪੱਕਾ ਪੱਟ ਤੇ ਪਿਆ। ਕੀ ਕੌਣ ਕਹਿੰਦੇ ਸ਼ੌਕੀ ਗੱਡੀਆਂ ਦੇ ਚੜੇ ਨਾ।
ਚੱਜ ਦੀ ਗੱਲ ਸੁਣਾ ਦੇ ਆਲੇ ਦੁਆਲੇ ਗੀਤ ਨਹੀਂ ਸੁਣਨਾ।
ਚੱਲ ਬੋਲ ਤਾਜਵੀਰ।
ਹੂੰ ਮੈਂ ਕੀ ਬੋਲਾਂ?
ਕੋਈ ਜਿਹੜੀ ਤੈਨੂੰ ਵਧੀਆ ਲੱਗਦੀ ਉਹ ਸੁਣਾ।
ਇੰਟਰੋ ਦੇ ਦੇ ਵੀ ਪੜ ਕਿੰਨਵੀਂ ਚ ਪੜ੍ਹਦਾ, ਕਿੰਨਵੀਂ ਚ ਨਾ, ਚੱਲ ਦੱਸ।
ਮੈਂ ਅੱਠ ਸਾਲ ਦਾ ਬੱਚਾ ਜੀ, ਮੇਰਾ ਨਾਮ ਤਾਜਵੀਰ ਹੈ। ਮੈਂ ਤੀਜੀ ਕਲਾਸ ਵਿੱਚ ਪੜ੍ਹਦਾ ਜੀ ਤੇ ਕੇਸ਼ਵ ਪਬਲਿਕ ਸਕੂਲ ਦਿੜ੍ਹਬਾ ਵਿੱਚ।
ਹੂੰ।
ਮਾ ਮਾਮਾ ਜੀ ਨਾਲ ਗੱਲ ਕਰ ਲਓ।
ਪਿੰਡ ਪਿੰਡ
ਸੰਗਦਾ ਆ, ਨਹੀਂ ਸੰਗਦਾ ਪਤਾ ਨਹੀਂ ਸੰਗਦਾ ਓਏ। ਅਰੇ ਲੱਛਣ ਦੇਖ।
ਚਲਾ ਵੀ ਆਸਾ ਦੇ।
ਡੈਡੀ ਇਹਦੇ ਚ ਲਾ ਲਓ ਨਾ।
ਚਲਾਉਣਾ ਯਾਰ, ਇਹਦਾ ਪਾਸਵਰਡ ਨਹੀਂ ਪਤਾ ਲੱਗ ਰਿਹਾ ਮੈਨੂੰ।
ਭੂਆ ਤੋਂ ਪੁੱਛ ਲਓ।
ਇਹਦਾ ਪਾਸਵਰਡ ਜਾਂ ਕੀ ਵਾਈਫਾਈ ਦਾ ਪਤਾ ਹੈ?
ਚੇਂਜ ਕਰ ਦੇਣਾ।
ਕਰੀ ਮਾੜਾ ਜਿਹਾ। ਚੱਲ ਬੋਲੂ ਤਾਜਵੀਰ,
ਕੀ ਬੋਲਾਂ?
ਸੁਣਾ ਕੋਈ ਗੱਲਬਾਤ ਉਹਨਾਂ ਨੂੰ।
ਮੈਂ ਪਤਾ ਨਹੀਂ, ਉਹ ਪੁੱਛ ਲਓ।
ਇਹ ਫੋਰ ਜੀ ਹੈ ਹਨੀ, ਫੋਨ ਫੋਰ ਜੀ ਹੈ, ਫਿਰ ਇਹ ਨਹੀਂ ਹੌਟਸਪੌਟ ਹੁੰਦਾ।
ਤੇ ਤੂੰ ਇੱਧਰ ਢਿੱਡ ਤੇ ਪੈ। ਹਾਂ,
ਟੂ ਜੀ ਹੈ, ਟੂ ਜੀ
ਉਹ ਹੋ ਜੂਗਾ, ਹੁੰਦੇ ਨੇ।
ਫਾਈਵ ਜੀ ਵਾਲੇ ਤਾਂ ਹੁੰਦਾ ਨਹੀਂ।
ਹੈ, ਟੂ ਜੀ ਹੈ। ਬਿੱਲੀ ਵਰਗੇ ਮੂੰਹ ਵਾਲਿਆ, ਚੁੱਪ ਕਰ ਜਾ। ਕੀ ਕਹੇ
ਨਹੀਂ,
ਓਏ ਓਏ, ਨਾ ਛੇੜਨਾ ਹੈ ਨਾ ਤਾਜਵੀਰ, ਛੇੜ ਨਾ,
ਕਰ ਰਿਹਾ? ਬਾਂਦਰ ਗਿੱਲੀ ਹੋ ਰਿਹਾ।
ਐਮ ਬੀ ਲੋਡ ਸਿਸਟਮ ਦਿਖਾਉਂਦਾ ਹੈ।
ਐ ਨਾ ਛੇੜ,
ਚੁੱਪ ਕਰ ਜਾ ਕਰ ਕਦੇ ਤਾਂ।
ਐ ਨਾ, ਐ ਨਾ ਛੇੜ।
ਟੁੱਕਾ ਠੰਗੀ ਕਰਦਾ ਰਹਿਣਾ ਰੋਜ਼। ਚੁੰਮੀ ਕਿੱਧਰ ਦੇ ਰਿਹਾ ਉਧਰ?
ਫਾਈਵ ਜੀ ਨਾਲ ਫਾਈਵ ਜੀ ਉੱਪਰ ਹੋਊਗਾ।
ਚੁੰਮੀ ਦੇਣਾ ਹੈਟ।
ਨਾ ਹੀ ਨਾ।
ਦੇਖਿਓ, ਮਾਮੂ ਚੁੰਮੀ ਦੇ ਰਿਹਾ।
ਜੱਸ ਤੜਕੇ ਸੁੱਟੀ।
ਪਰਸੋਂ ਦੀ ਛੁੱਟੀ।
ਸੱਤ ਨੂੰ ਵੀ ਛੁੱਟੀ।
ਉਹ ਚੱਲ ਪਿਆ ਲੈ।
ਆ ਦੇਖੀ ਦੀ ਮੈਂ।
ਚੱਲ ਪਿਆ।
ਆ ਚੱਲ ਪਿਆ, ਚੱਲ ਪਿਆ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਵੱਲੋਂ ਦੁੱਗੀ ਤਿੱਗੀ ਸ਼ੱਕੀ ਦੀ ਗੱਲ ਛੱਡ ਦੇ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਵੱਲੋਂ ਦੁੱਗੀ ਤਿੱਗੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ।
ਕਰ ਜਾ। ਪੱਕੀ ਸਾਡੀ ਅੱਕੇ ਆ ਪਛਾਣ ਪੱਤ ਲੋ, ਸਾਲ ਕਾਲਜ ਚੋਲਾ ਤੋਂ ਬਾਅਦ ਗੱਡ ਵੱਡੀ ਹੈ। ਇੱਕ ਪਿੱਛੇ ਲੱਗਦੀਆਂ ਸੱਤ ਜ਼ੀਰੋਆਂ ਹੈ, ਕੋਲ ਗੱਡੀ ਹੈ। ਸਾਂਝ ਵਾਲਾ ਨਾਮ ਤੇਰਾ ਉੱਤੇ ਲਿਖਿਆ, ਕਾਹਦਾ ਜੋ ਮਿਟਾਉਣ ਵਾਸਤੇ। ਪੈਸੇ ਪੂਸੇ ਬਾਰੇ ਵੀ ਸੋਚੇ ਦੁਨੀਆ, ਜੱਟ ਪੈਦਾ ਹੋਇਆ ਛਾਉਣ ਵਾਸਤੇ।
ਥੋੜਾ ਥੱਲੇ ਬੈਠਾ ਥੋੜਾ।
ਪੈਸੇ ਪੂਸੇ ਬਾਰੇ ਵੀ ਸੋਚੇ ਦੁਨੀਆ, ਜੱਟ ਪੈਦਾ ਹੋਇਆ ਛਾਉਣ ਵਾਸਤੇ। ਏ ਜੱਸੂ ਆਇਓ ਬੋਲ।
ਕੀ ਬੋਲ?
ਓਏ ਆ ਜਾ, ਤੇਰੀ ਵਾਰੀ ਆ ਗਈ। ਗੀਤ ਸੁਣਾ ਕੋਈ। ਉਹਨੂੰ ਕਹੋ ਮੈਂ ਸੁਣਾ ਦੇ।
ਹਜੇ ਇੱਕ ਜਾਣਾ ਵੀ ਨਹੀਂ ਜੁੜਿਆ। ਹੈਲੋ।
ਹੈਲੋ।
ਸਪਨਾ ਚਲਿਆਣੀ, ਹੈਲੋ ਜੀ।
ਥੱਪਣਾ ਜੀ ਆਈ ਨਹੀਂ। ਹੈਲੋ ਜੀ।
ਹਾਂ, ਧੰਨਵਾਦ ਕਰਦੇ ਜੱਸੂ ਕਿ ਧੰਨਵਾਦ।
ਧੰਨਵਾਦ ਜੀ ਸਾਰਿਆਂ ਨੂੰ।
ਤੂੰ ਕਰਦਾ ਸਭ।
ਧੰਨਵਾਦ ਜੀ ਸਾਰਿਆਂ ਨੂੰ।
ਏ
ਕਹਿ thank you ma'am.
Thank you ma'am.
ਹਾਂ।
Thank you ma'am.
ਕੌਣ ਸੀ?
ਪਤਾ ਨਹੀਂ ਕੌਣ ਆ, ਆਪਾਂ ਪਤਾ ਨਹੀਂ ਪਟਿਆਲੇ ਤੋਂ ਨੇ ਯਾਰ।
Thank you ma'am.
Thank you ma'am.
ਪਤਾ ਨਹੀਂ ਪਟਿਆਲੇ ਤੋਂ ਨੇ ਕਹਿੰਦੇ।
Thank you ma'am.
ਖਾਸੀ ਦੂਰੋਂ ਨੇ। ਜੀਬਾਂ ਕਿਉਂ ਕੱਢਦਾ ਹੁੰਦਾ ਤੂੰ?
ਕੌਣ?
ਤੂੰ ਹੋਰ ਕੌਣ ਹੈ?
ਕਿੱਥੇ ਕੱਢ ਰਿਹਾ?
ਹੌਟਸਪੌਟ ਦਿਓ।
ਗੱਡੀ ਗੱਡੀ ਮਾਰਿਆ।
ਜੀਬਾਂ ਤਾਂ ਨਹੀਂ ਕੱਢੀਆਂ ਹੈਗੀਆਂ?
ਹੌਟਸਪੌਟ ਕਰਿਓ।
ਕਰਿਆ ਹੋਇਆ ਹੈ।
ਹੌਟਸਪੌਟ।
ਹੋਰ ਦਾਜਵੀਰ ਯਾਰ, ਇਹ ਕਾਹਤੋਂ ਨਹੀਂ ਹੋ ਰਿਹਾ? ਮੈਨੂੰ ਇਹਦੀ ਸਮਝ ਨਹੀਂ ਆ ਰਹੀ।
ਫੋਰ ਜੀ ਸੈੱਟ ਨਹੀਂ ਹੁੰਦਾ ਹੈਗਾ ਫਾਈਵ ਜੀ ਨਾਲ ਕੰਟੈਕਟ।
ਕਾਹਨੂੰ?
ਤੂੰ ਜੀ ਆ।
ਪਾਸਵਰਡ ਵੀ ਨਹੀਂ ਪਤਾ ਇਹਦਾ ਲੱਗ ਰਿਹਾ।
ਪਾਸਵਰਡ ਨਹੀਂ, ਮੇਰੇ ਵਾਲਾ ਵੀ ਨਹੀਂ ਹੁੰਦਾ ਸੀ ਪਹਿਲਾਂ ਕੰਟੈਕਟ।
ਨਾ ਜੀ, ਇਹ ਤਾਂ ਬੇਟਾ ਹੈਗਾ ਆ, ਭਾਣਜਾ ਹੈਗਾ ਇੱਧਰਲਾ।
ਕੀ ਕਹਿੰਦਾ?
ਐ ਪੁੱਛ ਰਹੇ ਨੇ ਕੀ ਹਾਲ ਨੇ ਲੱਖੀ? ਲੱਖੂ ਜੁੜ ਗਿਆ, ਤਾਰੇ ਦਾ ਮੁੰਡਾ।
ਕੌਣ ਆ ਲੱਖੀ?
ਤਾਰੇ ਦਾ ਮੁੰਡਾ।
ਆ ਦੇਖ ਲੱਖੀ।
ਹਾਂ।
ਤੂੰ ਵੀ ਬਹੁਤ ਘੈਂਟ ਸਵਾਲ ਕਰਦਾ ਓਏ।
ਉਹੀ ਬੋਲੀ ਜਾਂਦਾ ਹੁੰਦਾ ਜੱਸੂ ਜਿਆਦੇ।
ਪਲੱਸ ਦੇ ਸਮ ਸੁਣ ਲੈ।
ਚੱਲ ਸੁਣਾ ਦੇ ਫਿਰ ਸਾਮਾ।
ਪਲੱਸ ਪਲੱਸ ਦੇ ਸਮ ਸੁਣਨੇ ਤਾਜ।
ਖੜ ਜਾ ਯਾਰ, ਤੂੰ ਇਹ ਨਾ ਬੱਚੇ।
ਕੁਛ ਮਰਜ਼ੀ ਪਲੱਸ ਦੇ ਬੋਲ ਦੇ, ਮਿੰਟ ਦੇ ਸੋਲਵ ਕਰ ਦੂੰ।
ਆ ਚੱਲ ਪਾ ਦੇ ਉਹ ਇਹਨੂੰ ਸਮ ਦੇਖੀ ਜੇ।
ਪਾ ਦੇ ਪਾਏ ਸਾਮਾ, ਤੂੰ ਦੇਖ ਕਿਹੜਾ ਪਾਏਗਾ, ਮੈਂ ਤੂੰ ਹੀ ਕੰਪਲੀਟ ਕਰੂੰ। ਮੈਨੂੰ ਸਾਰੇ ਆਉਂਦੇ ਨਹੀਂ।
ਤੂੰ ਪਾ, ਤੂੰ ਪਾ।
ਤੂੰ ਪਾ ਮੈਨੂੰ।
ਮਨ ਤੂੰ ਪਾ ਮੈਨੂੰ।
ਜਾਂ ਪਾਉਣ ਤੇ ਆ ਗਿਆ ਤੈਨੂੰ ਤੂੰ ਕਰੀ ਆਏ ਨਾਲ।
ਕਰ ਦੂੰਗਾ।
Two four one eight divide by four ਕਰ।
ਕੀ?
ਪੰਜਾਬੀ ਚ ਪਾ ਦੇ ਇਹਨੂੰ, ਇੰਨਾ ਨਹੀਂ, ਇਹ ਨਿਆਣਾ ਹੈਗਾ।
Two eight six four ਡਿਵਾਈਡ, ਇਹੀ ਪੰਜਾਬੀ ਹੈ।
ਚੱਲ ਪੰਜਾਬੀ ਚ ਦੱਸ ਦੇ। ਪੰਜਾਬੀ ਤੈਨੂੰ ਨਹੀਂ ਆਉਂਦੀ, ਤੈਨੂੰ ਪੰਜਾਬੀ ਨਹੀਂ ਆਉਂਦੀ।
ਡਿਵਾਈਡ ਫੋਰ,
ਐ ਨਹੀਂ ਇਹਨੂੰ ਪਤਾ,
ਚਾਰ ਅੱਖਰਾਂ ਨੂੰ ਚਾਰ ਨਾਲ ਡਿਵਾਈਡ ਕਰਨਾ ਹੈ। ਕਿਵੇਂ ਕਰੇਗਾ?
ਇੰਨਾ ਨਹੀਂ ਇਹਨੂੰ ਪਤਾ ਹੈਗਾ।
ਲੈ ਕਾਪੀ ਲਿਆ, ਮੈਂ ਕਰਕੇ ਦੇਖਾਂ।
ਖੜ ਜਾ, ਕੋਈ ਹੋਰ ਪਾ ਲੱਖ ਲੱਖ ਦਾ।
ਚੱਲ ਚੰਗਾ
ਲੱਖ ਵਾਲਾ। Two six one two three four one six one six five ਬੋਲ।
ਤਾਜਵੀਰ।
ਇੱਕ ਲੱਖ ਛੱਤੀ ਕਰੋੜ।
ਲੈ ਉਹੀ ਮਰੀ ਜਾਊ ਹੋਰੇ।
ਲੈ ਵੀਰ ਜੀ, ਜਮੀ ਕਰ ਰਹੇ ਨੂੰ ਮੈਥ ਨਹੀਂ ਆਉਂਦੀ। ਇਹ ਤਾਂ ਮੈਂ ਪੁੱਛਿਆ ਟੂ ਵਨ ਸਿਕਸ ਫੋਰ ਕਿੰਨਾ ਹੁੰਦਾ ਹੈ ਫੋਰ ਡਿਵਾਈਡ ਬਾਈ ਫੋਰ, ਕਹਿੰਦਾ ਪਤਾ ਨਹੀਂ।
ਲੈ
ਫਿਰ ਫਿਰ ਕਹਿੰਦਾ ਲੱਖ ਵਾਲਾ ਸਵਾਲ ਪੁੱਛ। ਫਿਰ ਮੈਂ ਇਹ ਤੋਂ ਲੱਖ ਵਾਲਾ ਪੁੱਛਿਆ, ਇਹ ਤੋਂ ਹੁਣੀ ਦੱਸਿਆ ਗਿਆ।
ਉਹ ਤਾਂ ਨਿਆਣਾ ਯਾਰ ਤਾਜ, ਤੂੰ ਤਾਂ ਹੁਣ ਵੱਡਾ ਹੈਗਾ, ਇਹ ਨਿਆਣਾ।
ਦੇਖ ਲਓ ਕਿੰਨਾ।
ਤੇਰੇ ਨਾਲ ਜ਼ਿਆਦਾ ਆਉਂਦਾ।
ਲੈ ਫਿਰ ਕਰਕੇ ਦਿਖਾ ਲੈ।
ਮੈਂ ਮੈਨਸ ਦੇ ਪਾ ਤੂੰ, ਮੈਨਸ ਦੇ ਮੱਟ ਤੇ ਗਜਰ ਗਜਰ ਵੱਡੀ
ਕੀ
ਜੋ ਪਾਉਣ ਦੇ ਆ ਕੇ ਸਾਊਂਡ ਵਰਗੇ ਪਾਉਂਗਾ ਕਰੋੜਾਂ ਚ।
ਪਾ ਤੂੰ। ਲੱਖ ਲੱਖ ਵਾਲੇ, ਛੱਤੀ ਕਰੋੜ ਵਾਲੇ, ਪੰਜਾਹ ਲੱਖ, ਪੰਜਾਹ ਕਰੋੜ ਵਾਲੇ ਪਾ ਲੈ।
ਉਹੀ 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 ਨਾ ਭਕਾਈ ਮਾਰਿਆ ਕਰ ਜੱਸੂ,
ਤੈਨੂੰ ਪੂਰਾ ਸਾਲ ਲੱਗ ਜੂ ਕੰਪਲੀਟ ਕਰਨ ਦੇ।
ਕੋਈ ਨਹੀਂ, ਪਾ ਲੈ ਜਿੰਨੇ ਮਰਜ਼ੀ ਕਰ ਲੈ।
ਉਹੀ ਜਵਾਕਾਂ ਨੇ
ਲੈ ਡਿਵਾਈਡ ਵਾਲੇ ਜਾ ਜਾ, ਡਿਵਾਈਡ ਵਾਲੇ ਜਾ ਜਾ। ਇੱਕ ਸਾਊਂਡ ਨਹੀਂ ਹੋਣਾ ਤੇ ਤੂੰ ਜੋ ਪਾਉਣ ਤੇ।
ਹੋਰੇ ਮਰੀ ਜਾਂਦੇ ਹੁੰਦੇ। ਕਮੈਂਟ ਕਰੋ ਭਾਈ, ਕਿਹੜੇ ਕਿਹੜੇ ਜੁੜੇ ਹੋਏ ਨਾਲ।
ਤਾਜੂ ਦੀ ਪਗੜ ਲੱਗ ਰਿਹਾ।
ਤੂੰ ਕੱਢ ਲੈ ਵੀ।
ਹੈਲੋ ਮੇਰੇ ਪਿਆਰੇ ਸਬਸਕ੍ਰਾਈਬ ਜੀ, ਦੇਖੋ ਐ ਨੀ
ਕਿੰਨੀ ਜੀਭ ਲੰਬੀ ਹੈ ਵੀ ਇਹਦੀ, ਲੁਤਰਾ ਵੀ ਬਹੁਤ ਲੰਬੀ ਇਹਦੀ।
ਐ ਨਹੀਂ ਬੋਲਦੇ ਹੁੰਦੇ, ਵੀਰ ਹੈਗਾ ਉਹ ਵੱਡਾ ਹੈ।
ਚਾਣਾ ਮਗਰ ਕੱਕਾ ਨਹੀਂ ਜੱਟ ਸਰਚ
ਹਾਂ
ਐਂ ਤੂੰ ਗੋਗੀ ਮੁੱਗੀ ਜੀ ਹੈ
ਨਾ ਓਏ, ਚੱਲ ਗੀਤ ਸੁਣਾ ਦੇ ਤਾਜਵੀਰ।
ਬੋਗਾ ਬੋਗੂ।
ਹੁੰਦਾ ਮੇਰੇ।
ਬਾਬੂ ਨੂੰ ਇੱਕ ਜੋਗੀ ਆ ਗਿਆ, ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ।
ਚੰਗਾ।
ਬਾਬੂ ਨੂੰ ਇੱਕ ਜੋਗੀ ਆ ਗਿਆ, ਜੋਗੀ ਆੜ ਕੇ ਅੰਬਾਂ ਦੀ ਛਾਵੇਂ ਬਹਿ ਗਿਆ। ਮੈਂ ਕੱਢ ਲਈ ਕੱਲੇ ਚ ਭਾਬੋ ਲਈ ਗਿਆ, ਮੈਂ ਮਨਸਤਰ ਮਨਾਰਾ ਭਾਬੋ ਟਹਿ ਗਿਆ।
ਹਾਂ
ਉਹਦਾ ਵਿਛੜਿਆ ਕੋਈ ਦਿਲ ਬਰ ਜਾਨੀ, ਬਾਬੂ ਨੂੰ ਇੱਕ ਜੋਗੀ ਆ ਗਿਆ, ਜੋਗੀ ਆੜ ਕੇ ਅੰਬਾਂ ਦੀ ਛਾਵੇਂ ਬਹਿ ਗਿਆ।
ਲੈ
ਕੱਢਣ ਕੱਲੇ ਚ ਭਾਬੋ ਲੈ ਗਿਆ, ਮੈਂ ਮਨਸਤਰ ਮਨਾਰਾ ਭਾਬੋ ਟਹਿ ਗਿਆ।
ਹਾਂ
ਰੂਪ ਲੁੱਟ ਕੇ ਅਸਰਾ ਮੇਰਾ ਲੈ ਗਿਆ, ਉਹਦਾ ਦਿਲ ਕੋਈ ਬੱਲਾ ਜਾਣਾ ਜਾਨੀ।
ਚੰਗਾ,
ਬਾਬੂ ਇੱਕ ਜੋਗੀ ਆ ਗਿਆ। ਆਏ ਓਏ,
ਹੈਲੋ ਗਾਇਸ,
ਇੱਧਰ ਹੀ ਆਇਆ ਤਾਜਵੀਰ, ਇੱਧਰ ਦੀ ਆਇਆ, ਉਧਰ ਦੀ ਉਧਰਲੀ ਪਾਸੇ ਆਇਆ, ਐਂ ਭੱਜ ਕੇ ਉਧਰ ਦੀ।
ਸੁਣਾਇਓ।
ਲੈ ਚੱਲ ਹੁਣ ਤੂੰ ਦੂਜਾ ਹੋਰ ਸੁਣਾ ਦੇ
ਬੱਬੂ
ਕੀ ਹੈ?
ਜਸਪ੍ਰੀਤ,
ਸੁੰਦਰ ਲੱਗਦਾ।
ਹੋਰ ਸੁਣਾ ਦੇ ਚੱਲ।
ਮੇਰਾ ਮਾਚ ਮੱਚੀ ਨਾ ਖਾਇਓ।
ਓਏ ਹੋਰ ਸੁਣਾ ਦੇ। ਚੰਗਾ ਤਾਜਵੀਰ, ਇਹ ਕੀ ਲੱਛਣ ਹੋ ਰਹੇ ਨੇ ਯਾਰ? ਚੌ ਦੰਦੀ ਨਾ ਬਈ ਵੱਢ, ਉਹੀ ਉਂਗਲ ਦੀ ਦੰਦੀ ਵੱਢ ਲਈ ਦੀ। ਲੈ ਨਾ ਨਾ ਦੰਦੀ ਨਾ ਵੱਢ। ਉਹ ਨਾ ਤਾਜਵੀਰ, ਇਹ ਤੇ ਵੱਢ ਲੂ ਦੰਦੀ, ਫਿਰ ਰੋਵੇਂਗਾ ਤੂੰ।
ਮੈਂ ਤਾਂ ਡਰਨਾ
ਤਾਜਵੀਰ ਚੱਲ ਐਂ ਦੱਸ ਦੇ ਕਿਹੜੇ ਸਕੂਲ 'ਚ ਪੜ੍ਹ ਰਹੇਗਾ, ਪੜ੍ਹਾਈ ਕਿਹੜੇ 'ਚ ਕੱਢ ਰਹੇਗਾ?
ਥਾ ਇਹ ਪਬਲਿਕ ਸਕੂਲ ਦੇ ਡੱਬਾ
ਨਾ ਕਿਹੜੇ ਬੰਦਿਆਂ ਨੂੰ ਦੱਸ ਹੌਲੀ, ਕਿਹੜੇ ਸਕੂਲ 'ਚ ਪੜ੍ਹ ਰਹੇ
ਕੀ ਇਹ ਪਬਲਿਕ ਸਕੂਲ ਦਾ ਡੱਬਾ
ਤੂੰ ਬਈ ਓਏ?
ਸ਼ਾਂਤੀ ਸ਼ਰੀਨ ਪਬਲਿਕ ਸਕੂਲ ਸ਼ਾਹਰ।
ਕਿੰਨਵੀਂ ਕਲਾਸ 'ਚ ਪੜ੍ਹ ਰਿਹਾ ਤੂੰ ਬਈ?
ਦੂਜੀ ਦਾ।
ਤੀਜੀ ਚਾ
ਠੀਕ ਆ। ਉਹ ਕੀ ਲਿਖਿਆ ਹੋਇਆ ਹੈਗਾ ਥੱਲੜਾ ਕਮੈਂਟ ਕੀ ਲਿਖਿਆ ਹੋਇਆ ਹੈਗਾ? ਆਹ ਕੀ ਲਿਖਿਆ ਹੋਇਆ? ਤੂੰ ਨਾ ਬੋਲੀ ਦੱਸੂ, ਦੱਸ ਤਾਜਵੀਰ ਕੀ ਲਿਖਿਆ ਹੋਇਆ?
ਕੀ
ਆਹ ਕੀ ਲਿਖਿਆ ਹੋਇਆ ਹੈਗਾ ਡੀ ਵਾਲਾ?
ਡੇਰਾ ਮਪ੍ਰੀਤ ਡੇਰਾ ਮਪ੍ਰੀਤ
ਤੂੰ ਓਏ ਤੂੰ ਦੱਸ।
ਡਰਾਮਾ ਡਰਾਮਾ ਪ੍ਰੀਤ।
ਧਰਮਪ੍ਰੀਤ ਹੈ।
ਡਰਮਪ੍ਰੀਤ ਨਹੀਂ ਹੈਗਾ, ਡਰਮਪ੍ਰੀਤ ਨਹੀਂ, ਧਰਮਪ੍ਰੀਤ ਲਿਖਿਆ ਹੋਇਆ ਹੈ।
ਧਰਮਪ੍ਰੀਤ ਹੈ ਪੁੱਤ।
ਧਰਮਪ੍ਰੀਤ ਦਾ ਧਰਮਪ੍ਰੀਤ
ਹਾਂ
ਤੁਸੀਂ ਤਾਂ ਦੱਸਤਾ, ਉਹਨੂੰ ਤਾਂ ਹੀ ਦੱਸਿਆ।
ਦੀ ਸੌਂਗ, ਧਰਮਪ੍ਰੀਤ ਦੀ ਸੌਂਗ।
ਆ ਜਾ ਇੱਧਰ ਆ ਜਾ।
ਹਿੰਦੀ ਚ ਪਊਗਾ ਧਰਮ।
ਮਨੋਜ ਤੇ ਦਿਖਿਆ ਨਹੀਂ।
ਹਾਂ
ਮੈਂ D E R A D E R E N ਕਰ ਲਿਆ ਸੀ।
ਹਾਂ ਦਮਨਪ੍ਰੀਤ ਨਹੀਂ ਹਜੇ ਜੁੜਿਆ ਹੈਗਾ। ਆ ਦੇਖ, ਟਿਕ ਟਿਕਦਾ ਨਹੀਂ ਹੁੰਦਾ ਇੱਕ ਥਾਂ, ਊਂ ਚੌੜ ਕਰੀ ਜਾਊਗਾ।
ਉਹ ਨਹੀਂ ਜੁੜਦਾ।
ਆਹ ਦੇਖੋ ਜੀ, ਉਹ ਦਿਖਾਇਆ ਮੜਿਆ। ਉਹ ਗੋਗੇ ਮੋਗੇ ਵੀਡੀਓ ਬਣਾ ਲਿਆ ਕਰ ਲਾਈਵ ਸਟ੍ਰੀਮ।
ਆ ਜਾ ਉਰੇ ਆ ਜਾ। ਜੱਸੂ ਦੁੱਧ ਪੀ ਲਿਆ ਤਾਂ ਓਏ? ਦੁੱਧ ਪੀਤਾ ਨਹੀਂ
ਪੀਤਾ ਨਹੀਂ ਨਾ, ਪੀ ਲਿਆ ਪੀ ਲਿਆ।
ਤੈਂ ਤਾਂ ਵੀਰ? ਮੇਰਾ ਦੁੱਧ ਕਿੱਥੇ ਆ ਓਏ?
ਮੈਂ ਰੋਜ਼ ਪੀਣਾ।
ਰੋਜ਼ ਪੀਂਦਾ
ਜੱਸੂ ਪਾਪ
ਹਾਏ, ਇੱਕ ਮਰ ਗਿਆ ਵੀਡੀਓ।
ਅੱਜ।
ਜੱਸੂ ਪਾਪੇ ਨੂੰ ਮੈਂ ਪੁੱਛ ਗਿਆ ਦੁੱਧ ਪੀ ਲਿਆ ਪਾਪੇ ਨੇ?
ਹਾਂਜੀ।
ਫਿਰ ਮੇਰੇ ਵਾਲਾ ਚੱਕ ਲਿਆ ਉੱਥੇ ਜੱਗ 'ਚ।
ਖਤਮ।
ਹੈਂ?
ਖਤਮ।
ਖਤਮ ਨਾ ਕਿਤੇ।
ਮੰਮਾ ਨੂੰ ਪੁੱਛ ਲਓ।
ਚੰਗਾ ਜਾ ਇੱਕ ਕੱਪ ਭਰ ਲਿਆ।
ਮੰਮਾ
ਜੱਗ ਲਿਆ ਦੇ ਚੱਕ ਕੇ ਹੋਰ।
ਉਹ ਜੱਗ 'ਚ ਪਿਆ ਯਾਰ, ਉੱਥੋਂ ਜਾ ਭੱਜ ਕੇ ਲਿਆ।
ਤਾਜ ਲਿਆ ਕੇ ਦੇਣਾ।
ਤਾਜਵੀਰ ਤਾਂ ਫਿਰ ਜਾਊਗੀ, ਤੂੰ ਫਿਰ ਤੂੰ ਸਿਆਣਾ ਬੱਚਾ ਵੀ ਐ, ਜਾਂ ਭੱਜ ਕੇ ਜਾ।
ਤਾਜ
ਪਾਪੇ ਨੂੰ ਪੁੱਛਣ ਵਾਲੇ ਵੀ ਪਾਪੇ ਕਹਿੰਦੇ ਦੁੱਧ ਪੀ ਲੈ।
ਤਾਜ ਚੱਲ ਯਾਰ, ਲਿਆ ਕੇ ਦੇ ਦੇ।
ਚੱਲ ਮੈਂ ਤਾਂ ਆਪੇ ਚੱਕ ਲਊਂ ਯਾਰ, ਫਿਰ ਤੂੰ ਹੁਣ ਇੱਧਰ ਨਾ ਆ ਜੀ।
ਉਹ ਮੈਂ ਲਿਆ ਦੂੰਗੀ ਜੇ ਜਾਊਂਗੀ। ਮੈਂ ਹਾੜੇ ਕੱਢਦਾ ਸਾਰੇ ਹੋਰ।
ਤਾਂ ਊਂ ਨਹੀਂ ਰਾਹ ਦਿੰਦਾ ਹੁੰਦਾ।
ਤੂੰ ਆਪ ਲਾਉਂਦਾ।
ਕਿਉਂ ਛੇੜੀ ਜਾਂਦਾ ਜੱਸੂ ਯਾਰ ਇਹਨੂੰ ਜਵਾਕ ਨੂੰ ਤੂੰ?
ਜਵਾਕ ਨੇ ਇੱਕ ਨੰਬਰ ਦਾ ਸ਼ੈਤਾਨ।
ਕਾਂ ਨੂੰ ਕੁਛ ਨਹੀਂ ਕਹਿਣਾ ਤੈਨੂੰ ਇਹ। ਬਾਈ ਕਮੈਂਟ ਕਰੋ ਕਿਹੜੇ ਕਿਹੜੇ ਜੁੜੇ ਰਹੇ ਹੋ ਨਾਲ। ਓਏ ਚੌੜ ਕਿਉਂ ਕਰਦਾ ਹੁੰਦਾ ਜਸਦੀਪ ਯਾਰ ਤੂੰ? ਫਿਰ ਰੋਵੇਂਗਾ ਜੇ ਤੇਰੇ ਸੱਟ ਲੱਗੀ।
ਮੈਂ ਨਹੀਂ ਦਿੰਦਾ ਯਾਰ।
ਟਿਕ ਤੇਰੇ ਟਿਕ ਕੇ ਨਹੀਂ ਬਹਿਣਾ ਹੁੰਦਾ, ਨਿਚਲਾ ਨਹੀਂ ਬੈਠ ਸਕਦਾ ਹੈਗਾ। ਤਾਈ ਵੀਰ ਇਹਦੇ ਮੂੰਹ ਤੇ ਮਾਰ ਓਏ ਲੱਤ। ਇੱਧਰ ਆ ਜਾ ਤਾਈ ਵੀਰ, ਇੱਧਰਲੇ ਪਾਸੇ ਆ ਜਾ। ਇਹਨੂੰ ਇੱਧਰ ਛਿਣ ਦੇ ਦਿਆਂ, ਮੈਂ ਭੰਨੂ ਨਾ ਸਾਂ। ਆ ਦੇਖ, ਦੇਖੀ ਲੱਛਣ ਦੇਖ ਲਾ, ਉਹਨੂੰ ਪਰੀ ਮੂੰਹ ਕਰਕੇ ਪੈ ਗਿਆ ਵੀ ਖਾਣੋਂ ਦੀ ਮੈਂ ਤਾਂ ਬਹੁਤ ਸਿਆਣਾ ਗਾ। ਸਿਆਣਾ ਸੂਣਾ ਨਹੀਂ ਹੈਗਾ ਇਹ।
ਹਰਾਮੀ ਹੈ ਜੀ ਬਹੁਤ ਜ਼ਿਆਦੇ।
ਆਦੇ ਡੁੱਕਾਂ ਕਰਤੀਆਂ, ਡੁੱਕਾਂ ਕੱਚੀਆਂ ਨੇ ਕਿ ਪੱਕੀਆਂ ਨੇ ਓਏ? ਹੈ ਜੱਸੂ, ਪੱਕੀਆਂ ਨੇ?
ਪੱਤੀਆਂ ਨੇ।
ਪੱਕੀਆਂ ਨੇ।
ਹੁਣ ਤਾਂ ਇਹ ਬਾਈ ਵੀਹ ਪੱਚੀ ਸਾਲ ਨਹੀਂ ਬੋਲਦਾ ਸਾਡੇ ਨਾਲ, ਡੁੱਕਾਂ ਪੱਕੀਆਂ ਕਰਤੀਆਂ ਨਾ। ਤੂੰ ਇੱਧਰ ਹੋ ਜਾ ਤਾਈ ਵੀਰ।
ਪਹਿਲਾਂ ਦੋ ਲੱਖ ਸਾਲ ਨਹੀਂ ਬੋਲੇ ਮੇਰੇ ਨਾਲ।
ਅੱਛਾ
ਦੋ ਲੱਖ ਸਾਲ ਦਾ ਮੈਂ ਖੁਦ ਨਹੀਂ ਹੋਇਆ।
ਤਾਈ ਵੀਰ, ਪਿੰਡ ਦੱਸ ਦੇ ਵੀ ਕਿਹੜਾ ਪਿੰਡ ਹੈ ਤੇਰਾ?
ਖਨਾਲ ਕਲਾਂ, ਖਨਾਲ ਕਲਾਂ।
ਕੀ? ਖਨਾਲ ਕਲਾਂ, ਦੜਬੇ ਦੇ ਲਵੇ। ਉਹ ਕੀ ਉਹ ਜਸਦੀਪ ਦਾ ਪਿੰਡ ਕਿਹੜਾ ਹੈ?
ਹਾਂਜੀ।
ਹੈ ਜੱਸੂ ਓਏ, ਪਿੰਡ ਕਿਹੜਾ ਹੈ? ਬਾਈ ਮੀਂਹ ਕਿੱਥੇ ਕਿੱਥੇ ਪੈ ਰਿਹਾ ਸਾਡੇ ਪਿੰਡ?
ਇਹ ਮੈਂ ਤਾਂ ਮੁਰਗਾ ਕੋਈ ਆ।
ਜੀਰੀਆਂ 'ਚ ਬਹੁਤ ਪਾਣੀ ਖੜਾ ਹੈਗਾ।
ਕਰ ਦੋ ਯਾਰ ਜਿਹੜੇ ਕਮੈਂਟ ਹੈ ਜਲਦੀ ਹੈ।
ਕਮੈਂਟ ਨਹੀਂ ਕੋਈ ਕਰ ਰਿਹਾ ਹੈਗਾ ਯਾਰ ਹਨਾ।
ਹੋਰ ਯਾਰ ਲੈ ਆਸੀ।
ਜਸਦੀਪ ਦਾਮਣੀ ਹੋਰੀ ਜੁੜ ਗਏ, ਉਹ ਕੱਢਣਗੇ ਕਮੈਂਟਾਂ ਦੀ ਕਰਦਾ ਕਿ ਉਹ ਭੁੱਲਦੇ ਨੇ ਐਮ ਉਹ ਇਮੋਜੀਆਂ, ਪਤਾ ਨਹੀਂ ਕੀ ਹੁੰਦੇ ਜੱਸੂ ਐਮੋਜੀਆਂ ਹਨਾ, ਐਮੋਜੀਆਂ ਉਹਨੂੰ ਪਤਾ ਤਾਂ ਨਹੀਂ ਕੀ ਕਹਿਣਾ ਹੁੰਦਾ ਉਹ।
ਅਮੋਜੀ। ਅਮੋਜੀਆਂ ਅਮੋਜੀ।
ਇਮੋਜੀ ਇਮੋਜੀਆਂ ਉਹ ਬਹੁਤ ਭੇਜਦਾ ਦਾਮਣੀ ਹੈ।
ਅਮਾਚੀਆਂ ਅਮੋਚੀਆਂ।
ਇਮੋਜੀਆਂ। ਆ ਜਾ ਉਰੇ ਆ ਜਾ।
ਮੈਂ ਨਹੀਂ ਹੁੰਦਾ।
ਕਦੋਂ ਪੱਕੀਆਂ ਕਿ ਕੱਚੀਆਂ?
ਦੁੱਕਾ ਨਹੀਂ।
ਤੇ ਪੱਕੀਆਂ।
ਤਿੰਨ ਜਾਣੇ ਜੁੜ ਗਏ ਬਾਈ। ਕਮੈਂਟ ਕਮੈਂਟ ਕਰੋ ਕਿਹੜੇ ਕਿਹੜੇ ਜੁੜ ਰਹੇ ਹੋ।
ਹੋਰ ਯਾਰ ਤੁਸੀਂ ਕਮੈਂਟ ਨਹੀਂ ਕਰ ਰਹੇ, ਅਸੀਂ ਫਿਰ ਤੁਹਾਡੇ ਨਾਲ ਬੋਲਣੋਂ ਹਟ ਜਾਂਗੇ।
ਚਲ ਗੀਤ ਗੀਤ ਸੁਣਾ ਦੇ ਇੱਕ, ਕਿਹੜਾ ਮਰਜ਼ੀ ਸੁਣਾ, ਕੋਈ ਮਰਜ਼ੀ ਸੁਣਾ।
ਕਿਹੜਾ? ਮੈਨੂੰ ਨਹੀਂ ਆਉਂਦਾ ਨਹੀਂ।
ਚਲ ਕੋਈ ਵੀ ਸੁਣਾ ਦੇ, ਪੋਇਮ ਪਾਇਮ ਸੁਣਾ ਦੇ ਕੋਈ।
ਹੁਣ ਤਾਂ ਬਾਈ ਵੀ ਆਉਂਦੀ।
ਕੁਛ ਵੀ ਨਹੀਂ ਆਉਂਦਾ।
ਪੜ੍ਹਾਈ ਆਉਂਦੀ ਆ।
ਚੱਲ ਪੜਾਈ ਸੁਣਾ ਦੇ।
ਪੜ੍ਹਾਈ ਦਾ ਕੀ ਸੁਣਾਵਾਂ?
ਜੱਸੂ ਨੂੰ ਤਾਂ ਗੀਤ ਗੂਤ ਫੁੱਲ ਆਉਂਦੇ ਨੇ, ਪਰ ਉਹ ਸੁਣਾਉਂਦਾ ਨਹੀਂ, ਜਾਣ ਕੇ ਵਿਚਰਿਆ ਬੈਠਾ ਪਰਾਂ। ਚੱਲ ਫਿਰ ਦੁੱਧ ਦਾ ਗਲਾਸ ਭਰ ਲੈ ਇੱਕ ਜੱਸੂ।
ਉਹਨੂੰ ਉਹਨੂੰ ਪੜ੍ਹਾਈ ਘੱਟ ਘੱਟ ਆਉਂਦੀ ਹੈ, ਮੈਨੂੰ ਪੜ੍ਹਾਈ ਜ਼ਿਆਦਾ ਆਉਂਦੀ ਹੈ।
ਦਾਮਣ ਜੁੜ ਗਿਆ, ਦਾਮਣੀ ਦਾਮਣੀ ਵੀਰਾ ਜੁੜ ਗਿਆ।
ਤੂੰ ਤਾਂ ਉਹ ਜਮੀ ਨਹੀਂ ਬੋਲਦਾ।
ਦਾਮਣੀ ਵੀਰੇ ਦਾ ਧੰਨਵਾਦ ਕਰਦੇ। ਦਾਮਣੀ ਡੇ-
ਧੰਨਵਾਦ ਦਮਣੀ ਵੀਰੇ।
ਲੱਖੀ ਵੀ ਜੁੜ ਰਿਹਾ ਹੈਗਾ। ਦਮਣੀ, ਦਮਨ ਦਾ ਬਈ ਦਮਨ ਡੈਰੀ ਫਾਰਮ ਚੈਨਲ ਹੈਗਾ ਮੁੰਡੇ ਦਾ, ਇਹ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਨਵਾਂ ਚੈਨਲ ਖੋਲ੍ਹਿਆ, ਕੱਲ੍ਹ ਨੂੰ ਇੱਥੇ ਵੀਡੀਓ ਮਿਲਣੀ ਹੈ ਤੁਹਾਨੂੰ ਕੱਟੀਆਂ ਝੋਟੀਆਂ ਦੇਖਣ ਨੂੰ। ਇਹ ਦੋ ਝੋਟੀਆਂ ਦਾ ਆਪਣੇ ਘਰੋਂ ਵੀਡੀਓ ਕਰਕੇ ਲੱਗਿਆ ਦਮਨ ਡੈਰੀ ਫਾਰਮ ਆਪਣੇ ਘਰੋਂ ਅੱਜ ਬਣਾ ਕੇ ਲਿਆ ਜੀ। ਇੱਕ ਤਾਂ ਆਪਣੀ ਵੱਡੀ ਝੋਟੀ ਦੀ, ਇੱਕ ਛੋਟੀ ਕੱਟੀ ਦੀ ਵੀਡੀਓ। ਇਹ ਬਹੁਤ ਵਧੀਆ ਚੈਨਲ ਹੈਗਾ ਦਮਨ ਡੈਰੀ ਫਾਰਮ, ਇਹਨੂੰ ਸਬਸਕ੍ਰਾਈਬ ਕਰਿਓ। ਤੇ ਇੱਕ ਇਹਦਾ ਚੈਨਲ ਹੈਗਾ ਦਮਨੋ ਦਮਨ ਚੱਠਾ ਦੇ ਨਾਮ ਤੇ, ਉੱਤੇ ਇਹ ਬਲੌਗ ਪਾਉਂਦਾ ਹੁੰਦਾ ਹੈਗਾ। ਆਪਣੇ Chatha Team ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਆਪਣਾ ਹਜ਼ਾਰ ਸਬਸਕ੍ਰਾਈਬ ਕਰਾ ਦਿਓ, ਫਿਰ ਆਪਣਾ ਚੈਨਲ ਮੋਨੋਟਾਈਜ਼ ਹੋ ਜਾਊਗਾ।
ਤੁਹਾਡਾ ਪਲੇ ਬਟਨ ਕਦੋਂ ਆਉਂਦਾ?
ਪਤਾ ਨਹੀਂ ਯਾਰ,
ਕਿੰਨੇ ਸਬਸਕ੍ਰਾਈਬਰ ਨੇ?
ਲੱਖ ਸਬਸਕ੍ਰਾਈਬ ਤੇ ਹਜੇ ਤਾਂ ਆਪਣੇ ਪੰਜ ਸੌ ਛੇ ਸੌ ਵੀ ਨਹੀਂ ਹੋਇਆ।
ਆਏ ਸਾਡੇ ਵਾਲੀ ਤੇ ਉਹ ਸਾਡੇ ਵਾਲੇ ਤੇ ਚਾਰ ਹਜ਼ਾਰ ਵਿਊਜ਼ ਆ ਰਹੇ ਨੇ ਕ੍ਰਿਕਟ ਵਾਲੀ ਤੇ, ਟੂਰਨਾਮੈਂਟ ਹੋਇਆ ਸੀ ਸਾਡਾ,
ਔਰ ਸਬਸਕ੍ਰਾਈਬਰ ਥੋੜ੍ਹੇ ਸਬਸਕ੍ਰਾਈਬਰ ਆ। ਅੱਛਾ ਜੀ,
ਜਿੱਤਦੀ ਸੀ,
ਹਾਂ ਬਾਈ ਕਮੈਂਟ ਕਰੋ ਕਿਹੜੇ ਕਿਹੜੇ ਜੁੜ ਰਹੇ ਹੋ ਨਾਲ।
ਫੁੱਲ ਪਟਾਕੇ ਚਲਾਈ ਸੀ ਟਰੋਫੀ ਨੂੰ।
ਦਮਣੀ ਹਜ਼ਾਰ, ਦਮਣੀ ਦਾ ਬਾਈ ਛੇਤੀ ਹਜ਼ਾਰ ਸਬਸਕ੍ਰਾਈਬ ਕਰਾ ਦਿਓ ਵੱਧ ਤੋਂ ਵੱਧ, ਫਿਰ ਇਹ ਕੇਕ ਕੱਟੂਗਾ, ਪਾਰਟੀ ਕਰੂਗਾ।
ਲੱਖ ਲੱਖ
ਦਮਣੀ ਪਾਰਟੀ ਤਾਂ ਕਰੇਗਾ ਕਿ ਨਾ? ਜਦੋਂ ਹਜ਼ਾਰ ਸਬਸਕ੍ਰਾਈਬਰ ਹੋ ਗਿਆ ਕਰੇਗਾ ਪਾਰਟੀ?
ਸੌ ਤੇ।
ਨਾ ਹਜ਼ਾਰ ਤੇ ਕਰੂਗਾ। ਹੈ ਦਮਣੀ ਓਏ?
ਹਜ਼ਾਰ ਤੇ ਦਾ ਹੋਇਆ ਹੀ ਖੜਾ,
ਨਾ ਹੋ ਜੂਗਾ। ਕੀ ਕੀ ਕਹਿੰਦੇ?
ਮੈਂ ਹਜ਼ਾਰ ਤੇ ਦਾ ਹੋਇਆ ਹੀ ਖੜਾ।
ਨਾ ਨਾ ਹੋ ਜੂਗਾ। ਦਮਣੀ ਕਹਿੰਦਾ ਪਾਰਟੀ ਕਰੂੰਗਾ, ਦਮਣੀ ਪਾਰਟੀ ਵਾਸਤੇ ਮੰਨ ਗਿਆ। ਤਾਜਵੀਰ ਤੂੰ ਬੋਲ ਦੇ ਦਮਨਪ੍ਰੀਤ ਦਾ ਡੇਅਰੀ ਫਾਰਮ ਦਾ ਚੈਨਲ ਤੇ ਦਮਨ ਡੇਅਰੀ ਫਾਰਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।
ਦਮਨ ਡੈਰੀ ਫਾਰਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਛੇ ਛੇ ਇੱਕ ਲੱਖ ਕਰਵਾ ਦਿਓ।
ਹਾਂ ਚੱਲ ਸੁਣਾ ਦੇ ਗੀਤ, ਸੁਣਾ ਦੇ।
ਮੈਨੂੰ ਪੜ੍ਹਾਈ ਹੁੰਦੀ ਹੈ ਇਤਨੀ
ਦੋ ਦੋ ਸੌ ਪਚਾਨਵੇਂ ਵਾਲਾ ਸੁਣਾ ਦੇ ਚੱਲ।
ਉਹ ਨਹੀਂ ਆਉਂਦਾ, ਮੈਂ ਭੁੱਲ ਗਿਆ।
ਪਹਿਲਾਂ ਤੂੰ ਯੂਟਿਊਬਰ ਬਣਨ ਨੂੰ ਕਹਿੰਦੀ ਆ, ਬਣਨ ਨਹੀਂ ਦਿੱਤਾ ਘਰਦਿਆਂ ਨੇ ਨਾ। ਆਹ ਮੁੰਡਾ ਭਈ ਯੂਟਿਊਬਰ ਬਣਨ ਨੂੰ ਕਹਿੰਦੀ, ਇਹ ਬਣਨ ਨਹੀਂ ਦਿੱਤਾ ਘਰਦਿਆਂ ਨੇ, ਫਿਰ ਵੀ ਬਣਨਾ ਨਹੀਂ ਹੈਗਾ। ਹੁਣ ਇਹ ਫਿਰ ਪੜ੍ਹਾਈ ਕਰਨ ਲੱਗ ਗਿਆ। ਚਲੋ ਉਹ ਮੁੰਡਾ ਸਾਡਾ ਉੱਧਰ ਪਿਆ ਗਿਆ, ਦਿਖਾਉਣਾ ਤੁਹਾਨੂੰ ਇੱਕ ਉਹ ਯੂਟਿਊਬਰ ਬਣ, ਉਹ ਆਹ ਯੂਟਿਊਬ, ਇਹ ਬੱਚਾ ਯੂਟਿਊਬਰ ਬਣ ਸਕਦਾ ਹੈਗਾ।
ਉਹ ਫਿਰਦਾ।
ਇਹ ਜਿਹੜੀ ਗੱਲ ਹੈ, ਇਹ ਇੱਧਰ ਰੁੱਸਿਆ ਪਿਆ ਹੈਗਾ, ਇਹ ਨਹੀਂ ਪਤਾ। ਅਰੇ ਡੁੱਕਾ ਕਰਤੀਆਂ, ਡੁੱਕਾ ਚੱਕਦੀਆਂ ਲੈ, ਦੇਖੀ ਡੁੱਕਾ ਹੀ ਚੱਕਦੀਆਂ ਲੈ। ਓਏ ਨਾ ਬਈ, ਓਏ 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 ਆ ਕੀ ਹੋ ਗਿਆ ਯਾਰ?
ਉਹ ਮੈਂ।